ਦਿਨ ਦਿਹਾੜੇ ਪਿੰਡ ਬਰੂਵਾਲ ਦੇ ਇੱਕ ਘਰ 'ਚੋਂ ਹੋਈ ਚੋਰੀ, ਚੋਰ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਹੋਏ ਫਰਾਰ, ਪੁਲਿਸ ਮੌਕੇ ਤੇ ਪਹੁੰਚੀ। ਇਹ ਤਸਵੀਰਾਂ ਅੱਜ ਮਿਤੀ ਤੇਰਾਂ ਜਨਵਰੀ ਦਿਨ ਸੋਮਵਾਰ ਦੀਆਂ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਤੇ ਸਾਹਮਣੇ ਆਈਆਂ ਹਨ, ਜਦੋਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬਰੂਵਾਲ ਵਿਖੇ ਇੱਕ ਘਰ ਵਿੱਚ ਦਿਨ ਦਿਹਾੜੇ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਿਸ ਸਬੰਧ ਵਿੱਚ ਘਰ ਦੇ ਮਾਲਕ ਨੇ ਦੱਸਿਆ ਕਿ ਉਹ ਅੱਜ ਗੁਰਦੁਆਰਾ ਸਾਹਿਬ ਵਿੱਚ ਲੋਹੜੀ ਨੂੰ ਲੈ ਕੇ ਕਰਵਾਏ ਜਾ ਰਹੇ ਧਾਰਮਿਕ ਸਮਾਗਮ ਵਿੱਚ ਗਏ ਹੋਏ ਸਨ। ਜਦੋਂ ਉਹਨਾਂ ਦੀ ਨੂੰਹ ਆਪਣੀ ਕੁੜੀ ਨੂੰ ਘਰ ਛੱਡਣ ਆਈ ਤਾਂ ਉਸਨੇ ਦੇਖਿਆ ਕਿ ਘਰ ਦੇ ਅੰਦਰ ਪੇਟੀਆਂ ਅਤੇ ਅਲਮਾਰੀਆਂ ਦੇ ਦਰਵਾਜ਼ੇ ਖੁੱਲ੍ਹੇ ਹਨ ਅਤੇ ਸਮਾਨ ਖਿਲਰਿਆ ਪਿਆ ਹੈ, ਜਿਸ ਤੋਂ ਬਾਅਦ ਉਸਨੇ ਤੁਰੰਤ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਇਹ ਸਾਰੀ ਜਾਣਕਾਰੀ ਦਿੱਤੀ ਅਤੇ ਪਿੰਡ ਦੇ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਉਕਤ ਘਰ ਦੇ ਮਾਲਕਾਂ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਰਾ ਪਰਿਵਾਰ ਜੀ ਗੁਰਦੁਆਰਾ ਸਾਹਿਬ ਗਏ ਹੋਏ ਤੇ ਮੱਥਾ ਟੇਕਣ, ਉੱਥੇ ਪ੍ਰੋਗਰਾਮ ਤਾ ਲੋਹੜੀ ਦਾ। ਇਹਦੇ ਕਰਕੇ ਜਦ ਅਸੀਂ ਘਰਾਂ ਨੂੰ ਆਏ, ਵਹੁਟੀ ਆਈ ਤਾਂ ਇਹਨੇ ਦੇਖਿਆ ਆ ਕੇ ਘਰਾਂ, ਇਹ ਗੁੱਡੀ ਨੂੰ ਛੱਡਣ ਆਈ ਕੁੜੀ ਨੂੰ, ਤਾਂ ਜਦ ਦੇਖਿਆ ਇਹਨੇ ਤਾਂ ਇੱਥੇ ਸਾਰੇ ਜਿੰਦੇ ਟੁੱਟੇ ਹੋਏ ਤੇ ਤਾਂ ਗਹਿਣੇ ਵੀ ਲੈ ਗਏ ਤੇ ਹੋਰ ਸਮਾਨ ਹੈ ਹੋਰ ਗਹਿਣੇ ਲੈ ਗਏ ਸਾਰੇ।
ਠੀਕ ਹੈ।
ਮੇਰਾ ਨਾਮ ਮਮਤਾ ਹੈ ਤੇ ਜਦ ਮੈਂ ਗੁਰੂ ਘਰ ਤੇ ਆਈ ਤਾਂ ਇੱਥੇ ਸਾਰਾ ਕੁਝ ਉਥਲ ਪੁਥਲ ਹੋਇਆ ਵਾ, ਤਾਂ ਅਲਮਾਰੀ ਦੀ ਤੱਕ ਫੁੱਟੀ ਵੀ ਤੀ, ਦੋਨੋਂ ਅਲਮਾਰੀਆਂ ਖੁੱਲੀ ਦੀਆਂ, ਔਰ ਜਦ ਮੈਂ ਦੇਖਿਆ ਤਾਂ ਇੱਥੇ ਕੋਈ ਨਹੀਂ, ਤਾਂ ਮੈਂ ਇੱਕਦਮ ਚਲੀ ਗਈ ਛੱਤ ਤੇ।
ਜੀ।
ਫਿਰ ਉੱਥੇ ਜਾ ਕੇ ਮੈਂ ਗੁਰੂ ਘਰ ਅਲੋਸਮੈਂਟ ਕਰਵਾਈ ਤੇ ਫਿਰ ਦੂਜੀ ਵਾਰ ਆਈ, ਦੂਜੀ ਵਾਰ ਘਰ ਮੁੜ ਕੇ ਆਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਅਹ ਨੁਕਸਾਨ ਤਾਂ ਜੀ ਗਹਿਣਿਆਂ ਦਾ ਹੀ ਹੋ ਗਿਆ।
ਕਿੰਨੇ ਗਹਿਣੇ, ਕਿਆ ਕਿਆ ਚੋਰੀ ਹੋਇਆ?
ਗਹਿਣੇ ਤੇ ਜੀ ਇੱਕ ਮੇਰੇ ਹਸਬੰਡ ਦੀ ਅਹ, ਕੜਾ ਤਾਂ, ਦੋ ਦੀਆਂ ਮੁੰਦੀਆਂ ਦੀਆਂ, ਚਾਰ ਸੈੱਟ ਮੇਰੇ ਬਾਲੀਆਂ ਦੇ ਤੇ ਵਿੱਚ ਕੋਕੇ ਵਗੈਰਾ ਤੇ ਮੇਰੇ।
ਅੱਛਾ, ਕੋਈ ਪੈਸੇ ਪੂਸੇ ਹੋਰ ਸਮਾਨ?
ਨਹੀਂ, ਪੈਸੇ ਦਾ ਤਾਂ ਨਹੀਂ ਜੀ ਮੈਨੂੰ ਲੱਗਿਆ।
ਠੀਕ ਹੈ।